ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਲੂਮੀਨਾਟੀ ਕਿਤਾਬ ਦਾ ਚੈਪਟਰ ਨੰਬਰ ਦੂਜਾ ਲੂਸੀਫਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇਹ ਕਿਤਾਬ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਇਲੂਮੀਨਾਟੀ ਹੈ ਜਾਂ ਨਹੀਂ? ਪਹਿਲਾਂ ਅਸੀਂ ਆਪਣੇ ਚੈਪਟਰ ਵਿੱਚ ਜ਼ਿਕਰ ਕੀਤਾ ਕਿ ਇਲੂਮੀਨਾਟੀ ਦੀ ਭਰਤੀ ਕੀ ਹੈ ਤੇ ਅੱਜ ਅਸੀਂ ਜ਼ਿਕਰ ਕਰਾਂਗੇ ਲੂਸੀਫਰ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਇਹ ਕਹਾਣੀ ਸੁਣ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਸਾਰਾ ਕੁਝ ਹੈ ਜਾਂ ਨਹੀਂ। ਆਜੋ ਆਪਾਂ ਚਰਚਾ ਕਰਦੇ ਹਾਂ ਲੂਸੀਫਰ। ਲੂਸੀਫਰ ਕੌਣ ਸੀ? ਕਹਿੰਦੇ ਨੇ ਲੂਸੀਫਰ ਪੂਰੀ ਸ੍ਰਿਸ਼ਟੀ ਦੇ ਵਿੱਚ ਸਭ ਤੋਂ ਖੂਬਸੂਰਤ ਸੀ, ਸਭ ਤੋਂ ਸੂਝਵਾਨ ਸੀ, ਕਹਿ ਸਕਦੇ ਹਾਂ ਉਹ ਪ੍ਰਮਾਤਮਾ ਵਰਗਾ ਹੀ ਸੀ। ਲੂਸੀਫਰ ਪਰਮਾਤਮਾ ਦੀ ਪਹਿਲੀ ਸੰਤਾਨ ਸੀ, ਬਾਈਬਲ ਕਹਿੰਦੀ ਹੈ। ਇਸ ਕਿਤਾਬ ਦੇ ਵਿੱਚ ਬਾਈਬਲ ਦਾ ਸਹਾਰਾ ਲਿਆ ਗਿਆ। ਜੋ ਇਹ ਲਾਈਨਾਂ ਲਿਖੀਆਂ ਬਾਈਬਲ ਦੇ ਵਿੱਚੋਂ ਲਈਆਂ ਗਈਆਂ। ਬਾਈਬਲ ਇੱਕ ਈਸਾਈ ਧਰਮ ਦਾ ਗ੍ਰੰਥ ਹੈ ਜਿਸ ਦੇ ਵਿੱਚ ਇਲੂਮੀਨਾਟੀ ਦਾ ਜ਼ਿਕਰ ਕੀਤਾ ਗਿਆ, ਇਹ ਕਿਤਾਬ ਕਹਿੰਦੀ ਹੈ। ਕਹਿੰਦੇ ਨੇ ਪੂਰੀ ਸ੍ਰਿਸ਼ਟੀ, ਕਾਇਨਾਤ, ਸਾਰਾ ਕੁਝ ਬ੍ਰਹਿਮੰਡ ਬਣਾਉਣ ਤੋਂ ਬਾਅਦ ਪਰਮਾਤਮਾ ਦਾ ਇਸ ਦੇ ਉੱਪਰ ਹੱਕ ਹੈ। ਅਸੀਂ ਵੀ ਗੱਲਾਂ ਬਾਤਾਂ ਵਿੱਚ ਕਹਿ ਦਿੰਨੇ ਹਾਂ ਕਿ ਪਰਮਾਤਮਾ ਤੋਂ ਬਿਨਾਂ ਕੁਝ ਨਹੀਂ ਸੰਭਵ। ਪਰਮਾਤਮਾ ਨੇ ਸਵਰਗ ਬਣਾਉਣ ਤੋਂ ਬਾਅਦ, ਪੂਰੀ ਸ੍ਰਿਸ਼ਟੀ ਬਣਾਉਣ ਤੋਂ ਬਾਅਦ ਉਸ ਦੀ ਦੇਖਭਾਲ ਵਾਸਤੇ ਕੁਝ ਫਰਿਸ਼ਤਿਆਂ ਨੂੰ ਪੈਦਾ ਕੀਤਾ, ਜਿਸ ਦੇ ਵਿੱਚੋਂ ਪਹਿਲਾ ਫਰਿਸ਼ਤਾ ਸੀ ਜੋ ਉਸ ਦਾ ਨਾਮ ਰੱਖਿਆ ਗਿਆ ਲੂਸੀਫਰ। ਲੂਸੀਫਰ ਦੇ ਵਿੱਚ ਉਹ ਸਾਰੇ ਗੁਣ ਸਨ ਜੋ ਪ੍ਰਮਾਤਮਾ ਦੇ ਵਿੱਚ ਨੇ, ਸ਼ਕਤੀਆਂ, ਸੂਝਵਾਨ, ਅਕਲ, ਗਿਆਨੀ ਸੀ ਬਹੁਤ ਵੱਡਾ, ਪਰ ਚੱਲਦੀ ਪ੍ਰਮਾਤਮਾ ਦੀ ਹੀ ਸੀ। ਬਹੁਤ ਤਕੜਾ ਰੂਲ ਸੀ, ਬਹੁਤ ਤਕੜਾ ਨਿਯਮ ਸੀ ਕਿ ਪ੍ਰਮਾਤਮਾ ਦੀ ਆਗਿਆ ਤੋਂ ਬਿਨਾਂ ਇੱਥੇ ਕੁਝ ਵੀ ਨਹੀਂ ਹੋਊਗਾ, ਇੱਥੇ ਆਨੰਦ ਲਓ, ਸਾਰਾ ਕੁਝ ਵਧੀਆ। ਪਰ ਲੂਸੀਫਰ ਨੂੰ ਹੰਕਾਰ ਹੋ ਗਿਆ ਕਿ ਮੇਰੇ 'ਚ ਵੀ ਪ੍ਰਮਾਤਮਾ ਜਿੰਨੀਆਂ ਸ਼ਕਤੀਆਂ ਨੇ, ਪਰ ਉਹ ਭੁੱਲ ਗਿਆ ਕਿ ਪ੍ਰਮਾਤਮਾ ਨੇ ਉਸ ਨੂੰ ਪੈਦਾ ਕੀਤਾ। ਤਾਂ ਲੂਸੀਫਰ ਪਰਮਾਤਮਾ ਦੇ ਖਿਲਾਫ ਸਾਜ਼ਿਸ਼ਾਂ ਕਰਨ ਲੱਗ ਗਿਆ, ਪਰਮਾਤਮਾ ਨੂੰ ਸਵਾਲ ਕਰਨ ਲੱਗ ਗਿਆ ਕਿ ਸਾਡਾ ਵੀ ਹੱਕ ਹੈ। ਇਹ ਗੱਲਾਂ ਬਹਿਕਾਵੇ ਦੇ ਵਿੱਚ ਉਸਨੇ ਕਈ ਫਰਿਸ਼ਤਿਆਂ ਨੂੰ ਆਪਣੇ ਅਧੀਨ ਵੀ ਕਰ ਲਿਆ। ਤਾਂ ਪਰਮਾਤਮਾ ਨੇ ਇੱਕ ਦਿਨ ਕੁਝ ਫਰਿਸ਼ਤਿਆਂ ਨੂੰ ਬੁਲਾਇਆ, ਇੱਕ ਗੁਪਤ ਮੀਟਿੰਗ ਕੀਤੀ ਜਿਸ ਦੇ ਵਿੱਚ ਲੂਸੀਫਰ ਨੂੰ ਨਹੀਂ ਬੁਲਾਇਆ ਗਿਆ। ਜਦੋਂ ਲੂਸੀਫਰ ਨੂੰ ਇਹ ਗੱਲ ਪਤਾ ਲੱਗੀ ਤਾਂ ਲੂਸੀਫਰ ਬਹੁਤ ਕ੍ਰੋਧਿਤ ਹੋ ਗਿਆ, ਗੁੱਸੇ 'ਚ ਆ ਗਿਆ। ਤਾਂ ਉਸਨੇ ਕੁਝ ਫਰਿਸ਼ਤਿਆਂ ਨੂੰ ਆਪਣੇ ਅਧੀਨ ਕਰਕੇ ਬਹਿਕਾਵੇ 'ਚ ਲਿਆ ਕੇ ਇੱਕ ਗੁਪਤ ਮੀਟਿੰਗ ਕੀਤੀ ਜਿਸ ਦੇ ਵਿੱਚ ਪਰਮਾਤਮਾ ਈਸ਼ਵਰ ਦੇ ਖਿਲਾਫ ਗੱਲਾਂ ਕੀਤੀਆਂ ਗਈਆਂ। ਜਦੋਂ ਪਰਮਾਤਮਾ ਨੂੰ ਇਹ ਚੀਜ਼ ਪਤਾ ਲੱਗੀ, ਪਰਮਾਤਮਾ ਨੇ ਆਪਣੇ ਫਰਿਸ਼ਤਿਆਂ ਨੂੰ ਬੁਲਾਇਆ ਤੇ ਪੁੱਛਿਆ ਕਿ ਤੁਹਾਨੂੰ ਇਸ ਮੀਟਿੰਗ ਦੇ ਬਾਰੇ ਪਤਾ ਹੈ? ਉਹਨਾਂ ਨੇ ਕਿਹਾ ਨਹੀਂ। ਤਾਂ ਪਰਮਾਤਮਾ ਨੇ ਹੁਕਮ ਦਿੱਤਾ ਕਿ ਲੂਸੀਫਰ ਦੇ ਉੱਤੇ ਨਜ਼ਰ ਰੱਖੀ ਜਾਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਈਸ਼ਵਰ ਮਾਨਵ ਜਾਤੀ ਦਾ ਆਵਿਸ਼ਕਾਰ ਕਰ ਰਿਹਾ ਸੀ, ਤਾਂ ਕਰਕੇ ਉਸਨੇ ਦੂਜੇ ਫਰਿਸ਼ਤਿਆਂ ਨੂੰ ਡਿਊਟੀ ਦਿੱਤੀ। ਜਦੋਂ ਲੂਸੀਫਰ ਨੂੰ ਇਹ ਚੀਜ਼ ਪਤਾ ਲੱਗੀ ਕਿ ਮਾਨਵ ਜਾਤੀ ਦਾ ਆਵਿਸ਼ਕਾਰ ਕਰ ਰਹੇ ਆ, ਤਾਂ ਲੂਸੀਫਰ ਤੋਂ ਸਬਰ ਨਹੀਂ ਹੋਇਆ, ਕੰਟਰੋਲ ਨਹੀਂ ਹੋਇਆ। ਉਹ ਮਾਨਵ ਜਾਤੀ ਦਾ ਆਵਿਸ਼ਕਾਰ ਦੇ ਖਿਲਾਫ ਸੀ, ਉਸਨੇ ਯੁੱਧ ਕਰ ਦਿੱਤਾ। ਜਦੋਂ ਯੁੱਧ ਦਾ ਐਲਾਨ ਹੋਇਆ, ਫਰਿਸ਼ਤਿਆਂ ਦੀ ਆਪਸ ਵਿੱਚ ਲੜਾਈ ਹੋ ਗਈ, ਯੁੱਧ ਹੋ ਗਿਆ, ਜਿਸ ਦੇ ਵਿੱਚ ਲੂਸੀਫਰ ਸਭ ਦੇ ਉੱਤੇ ਭਾਰੀ ਪਿਆ, ਕਿਉਂਕਿ ਲੂਸੀਫਰ ਸਭ ਤੋਂ ਸ਼ਕਤੀਸ਼ਾਲੀ ਸੀ, ਸਭ ਦਾ ਮੁਖੀ ਸੀ।
ਜਦੋਂ ਲੂਸੀਫਰ ਕਿਸੇ ਤੋਂ ਵੀ ਨਹੀਂ ਹਾਰਿਆ ਤਾਂ ਪਰਮਾਤਮਾ ਖੁਦ ਲੂਸੀਫਰ ਦੇ ਸਾਹਮਣੇ ਪ੍ਰਗਟ ਹੋਇਆ ਅਤੇ ਲੂਸੀਫਰ ਨੂੰ ਸਵਾਲ ਕੀਤਾ ਕਿ ਤੂੰ ਇਹ ਯੁੱਧ ਕਰਕੇ ਕੀ ਸਾਬਤ ਕਰਨਾ ਚਾਹੁੰਦਾ ਹੈ? ਤਾਂ ਲੂਸੀਫਰ ਨੇ ਪਰਮਾਤਮਾ ਨੂੰ ਸਵਾਲ ਕੀਤਾ ਕਿ ਤੁਸੀਂ ਮਾਨਵ ਜਾਤੀ ਦਾ ਆਵਿਸ਼ਕਾਰ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਤੁਹਾਨੂੰ ਕੀ ਲੱਗਦਾ ਮਾਨਵ ਜਾਤੀ ਤੁਹਾਡੇ ਲਈ ਫਾਇਦੇਮੰਦ ਹੋਵੇਗੀ? ਲੂਸੀਫਰ ਕਹਿੰਦਾ, ਇਹਨਾਂ ਨੇ ਪਾਪ ਕਰਨੇ ਆ, ਇਹਨਾਂ ਨੇ ਤੁਹਾਡੀ ਇੱਕ ਨਹੀਂ ਮੰਨਣੀ, ਆਪਣਾ ਹੀ ਰਾਜ ਕਰਨਗੇ, ਤੁਹਾਨੂੰ ਦੁੱਖ ਦੇਣਗੇ ਤੇ ਤੁਸੀਂ ਦੇਖਦੇ ਰਹੋਗੇ, ਤੁਸੀਂ ਕੁਝ ਨਹੀਂ ਕਰ ਪਾਓਗੇ। ਇੰਨਾ ਕਹਿ ਕੇ ਲੂਸੀਫਰ ਨੇ ਵਾਰ ਕੀਤਾ ਤੇ ਮਾਈਕਲ ਨੇ ਉਸ ਦਾ ਸਾਹਮਣਾ ਕੀਤਾ। ਮਾਈਕਲ ਪਰਮਾਤਮਾ ਦਾ ਬਣਾਇਆ ਹੋਇਆ ਇੱਕ ਫਰਿਸ਼ਤਾ ਸੀ। ਮਾਈਕਲ ਦਾ ਮੁਕਾਬਲਾ ਕਰਨ ਵਾਸਤੇ ਲੂਸੀਫਰ ਨੇ ਡਰੈਗਨ ਦਾ ਰੂਪ ਧਾਰਨ ਕੀਤਾ ਤੇ ਲੂਸੀਫਰ ਨੇ ਮਾਈਕਲ ਦੇ ਉੱਤੇ ਹਮਲਾ ਕਰਤਾ। ਮਾਈਕਲ ਖਤਮ ਹੋਣ ਵਾਲਾ ਸੀ ਤਾਂ ਪਰਮਾਤਮਾ ਨੇ ਆਦੇਸ਼ ਦਿੱਤਾ, ਪੂਰੇ ਫਰਿਸ਼ਤਿਆਂ ਨੂੰ ਖੁਦ ਆਦੇਸ਼ ਲਿਆ ਤੇ ਮਾਈਕਲ ਦੇ ਅੰਦਰ ਚਲੇ ਗਏ। ਮਾਈਕਲ ਦੇ ਅੰਦਰ ਜਦੋਂ ਪ੍ਰਮਾਤਮਾ ਖੁਦ ਚਲਾ ਗਿਆ ਤਾਂ ਮਾਈਕਲ ਇੱਕ ਮਹਾਕੁੰਭ ਦਾ ਰੂਪ ਧਾਰਨ ਕਰਦਾ ਹੈ ਤੇ ਬਹੁਤ ਜ਼ੋਰ ਦੀ ਲੂਸੀਫਰ ਦੇ ਉੱਤੇ ਹਮਲਾ ਕਰਦਾ, ਜਿਸ ਕਾਰਨ ਹੁੰਦਾ ਕੀ ਹੈ, ਲੂਸੀਫਰ ਦੇ ਖੰਭ ਟੁੱਟ ਜਾਂਦੇ ਹੈ ਤੇ ਉਹ ਬਿਲਕੁਲ ਸਵਰਗ ਚੋਂ ਥੱਲੇ ਡਿੱਗਦਾ ਹੈ, ਜਿਸ ਨੂੰ ਪਾਤਾਲ ਲੋਕ ਦਾ ਉਸ ਟਾਈਮ ਨਾਮ ਦਿੱਤਾ ਗਿਆ, ਜਿਸ ਨੂੰ ਅਸੀਂ ਨਰਕ ਵੀ ਕਹਿ ਸਕਦੇ ਹਾਂ। ਜਦੋਂ ਲੂਸੀਫਰ ਥੱਲੇ ਡਿੱਗ ਰਿਹਾ ਸੀ ਤਾਂ ਪ੍ਰਮਾਤਮਾ ਨੇ ਉਸ ਨੂੰ ਸਰਾਪ ਦਿੱਤਾ ਕਿ ਤੇਰੀ ਖੂਬਸੂਰਤੀ, ਤੇਰੀਆਂ ਸ਼ਕਤੀਆਂ ਸਭ ਖਤਮ। ਜਦੋਂ ਲੂਸੀਫਰ ਪਤਾਲ ਲੋਕ ਦੇ ਵਿੱਚ, ਨਰਕ ਦੇ ਵਿੱਚ ਡਿੱਗਿਆ ਤਾਂ ਉਸ ਦੇ ਨਾਲ ਉਹ ਫਰਿਸ਼ਤੇ ਵੀ ਡਿੱਗੇ ਜਿਸ ਨੇ ਲੂਸੀਫਰ ਦਾ ਨਾਮ ਸਾਥ ਦਿੱਤਾ ਸੀ। ਉੱਥੇ ਅੰਧੇਰਾ ਸੀ, ਕੁਝ ਵੀ ਰੋਸ਼ਨੀ ਨਹੀਂ ਸੀ, ਸਵਰਗ ਨਾਲੋਂ ਬਿਲਕੁਲ ਉਲਟ। ਸਵਰਗ ਤੋਂ ਬਾਅਦ ਨਰਕ ਦੀ ਸਥਾਪਨਾ ਹੋਈ। ਤਾਂ ਲੂਸੀਫਰ ਨੇ ਉੱਥੇ ਆਪਣੇ ਸਾਰੇ ਬੰਦੇ ਇਕੱਠੇ ਕੀਤੇ ਤੇ ਇੱਕ ਇੱਕ ਖਬਰ ਰੱਖਣੀ ਸ਼ੁਰੂ ਕਰ ਦਿੱਤੀ। ਥੋੜੀ ਦੇਰ ਬਾਅਦ ਸਮਾਂ ਬੀਤਦਾ ਗਿਆ ਤਾਂ ਪਰਮਾਤਮਾ ਨੇ ਮਾਨਵ ਜਾਤੀ ਦਾ ਆਵਿਸ਼ਕਾਰ ਕਰ ਦਿੱਤਾ। ਉਹਨਾਂ ਵਾਸਤੇ ਇੱਕ ਗਾਰਡਨ ਤਿਆਰ ਕੀਤਾ ਗਿਆ, ਬਗੀਚਾ, ਜਿਸ ਦੇ ਵਿੱਚ ਫੁੱਲ, ਬੂਟੇ ਸਾਰਾ ਕੁਝ ਰੱਖਿਆ ਗਿਆ ਤੇ ਪਰਮਾਤਮਾ ਨੇ ਉਹਨਾਂ ਨੂੰ ਇੱਕ ਆਦੇਸ਼ ਦਿੱਤਾ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ, ਕੁਝ ਵੀ ਖਾ ਸਕਦੇ ਹੋ, ਪੀ ਸਕਦੇ ਹੋ, ਸਿਵਾਏ ਇੱਕ ਸੇਬ ਦੇ। ਉਸ ਗਾਰਡਨ ਦੇ ਵਿੱਚ ਇੱਕ ਸੇਬ ਦਾ ਦਰਖਤ ਸੀ ਜਿਸ ਨੂੰ ਨਹੀਂ ਖਾਣਾ ਸੀ। ਦੋ ਮਾਨਵ ਸਨ ਜਿਨ੍ਹਾਂ ਦਾ ਨਾਮ ਐਡਮ ਅਤੇ ਈਵ ਸੀ। ਜਦੋਂ ਲੂਸੀਫਰ ਨੂੰ ਇਹ ਚੀਜ਼ ਪਤਾ ਲੱਗੀ ਤਾਂ ਲੂਸੀਫਰ ਨੇ ਨਰਕ ਦੇ ਵਿੱਚ ਆਪਣੇ ਰਾਜ ਦੀ ਸਥਾਪਨਾ ਕਰ ਲਈ ਸੀ। ਆਪਣਾ ਨਾਮ ਬਦਲ ਕੇ ਲੂਸੀਫਰ ਤੋਂ ਡੈਵਲ ਰੱਖ ਲਿਆ ਸੀ, ਜਿਸ ਨੂੰ ਸ਼ੈਤਾਨ ਵੀ ਕਿਹਾ ਜਾਂਦਾ ਹੈ। ਉੱਥੋਂ ਦਾ ਰਾਜਾ ਬਣ ਗਿਆ ਤੇ ਉਸਨੇ ਸਹੁੰ ਖਾ ਲਈ ਕਿ ਮਾਨਵ ਜਾਤੀ ਨੂੰ ਖਤਮ ਕਰਨਾ, ਪਰਮਾਤਮਾ ਨੂੰ ਖਤਮ ਕਰਨਾ, ਪਰਮਾਤਮਾ ਦੀ ਹਰ ਇੱਕ ਚੀਜ਼ ਨੂੰ ਖਤਮ ਕਰਨਾ। ਤਾਂ ਉਹ ਸੱਪ ਦਾ ਰੂਪ ਧਾਰਨ ਕਰਕੇ ਪਰਮਾਤਮਾ ਦੇ ਬਣਾਏ ਹੋਏ ਉਸ ਦੋ ਇਨਸਾਨਾਂ ਦੇ ਕੋਲ ਇਸ ਗਾਰਡਨ ਦੇ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਉਹ ਉਕਸਾਉਂਦਾ ਹੈ, ਗੱਲਾਂ 'ਚ ਲਿਆਉਂਦਾ, ਮਿੱਠੀਆਂ ਗੱਲਾਂ 'ਚ ਕਿ ਇਸ ਸੇਬ ਨੂੰ ਖਾ ਲਓ, ਤੁਹਾਡੇ 'ਚ ਗਿਆਨ ਆਊਗਾ, ਤੁਸੀਂ ਤੰਦਰੁਸਤ ਹੋ ਜਾਓਗੇ, ਤੁਹਾਡੇ 'ਚ ਸ਼ਕਤੀਆਂ ਆ ਜਾਣਗੀਆਂ। ਮਿੱਠੀਆਂ ਗੱਲਾਂ ਬਹਿਕਾਵੇ 'ਚ ਲਿਆਇਆ। ਜਦੋਂ ਈਵ ਨੇ ਉਸ ਦੀਆਂ ਗੱਲਾਂ ਵਿੱਚ ਆ ਕੇ ਉਸ ਫਲ ਨੂੰ ਖਾ ਲਿਆ, ਉਸ ਸੇਬ ਨੂੰ ਖਾ ਲਿਆ, ਤਾਂ ਮਜਬੂਰਨ ਐਡਮ ਨੂੰ ਵੀ ਖਾਣਾ ਪਿਆ। ਇਹ ਈਵ ਅਤੇ ਐਡਮ ਪਰਮਾਤਮਾ ਦੇ ਬਣਾਏ ਹੋਏ ਦੋ ਇਨਸਾਨ ਸਨ। ਇੱਕ ਦਾ ਨਾਮ ਈਵ ਸੀ, ਇੱਕ ਦਾ ਨਾਮ ਐਡਮ। ਜਦੋਂ ਪਰਮਾਤਮਾ ਨੂੰ ਇਹ ਚੀਜ਼ ਪਤਾ ਲੱਗੀ ਕਿ ਮੇਰੇ ਬਣਾਏ ਹੋਏ ਇਨਸਾਨਾਂ ਨੇ ਮੇਰੀ ਰੂਲ ਫੋਲੋ ਨਹੀਂ ਕੀਤੇ, ਤੇ ਉਸ ਨੂੰ ਬਹੁਤ ਗੁੱਸਾ ਆਇਆ। ਪਰਮਾਤਮਾ ਨੇ ਉਹਨਾਂ ਨੂੰ ਧਰਤੀ ਤੇ ਭੇਜ ਦਿੱਤਾ ਤੇ ਉਸ ਦਿਨ ਤੋਂ ਹੀ ਪਾਪ ਕਰਨੇ ਇਨਸਾਨ ਨੇ ਸ਼ੁਰੂ ਕਰ ਦਿੱਤੇ। ਜੋ ਵੀ ਚੰਗੇ ਮਾੜੇ ਸਿਸਟਮ ਹੁੰਦੇ ਆ, ਉਹ ਇਨਸਾਨ ਸ਼ੁਰੂ ਕਰਦਾ ਤੇ ਉਸ ਦੇ ਪਿੱਛੇ ਹੱਥ ਵੱਡੇ ਹਮਲਿਆਂ 'ਚ, ਵੱਡੀਆਂ ਕੋਈ ਵੀ ਦੁਰਘਟਨਾਵਾਂ 'ਚ ਜਾਂ ਕੋਈ ਦੁਨੀਆ ਤੇ ਪਾਪ ਹੁੰਦਾ, ਉਸ ਦੇ ਪਿੱਛੇ ਲੂਸੀਫਰ ਦਾ ਹੱਥ ਦੱਸਿਆ ਜਾਂਦਾ ਹੈ, ਜਿਸ ਨੇ ਕਸਮ ਖਾਧੀ ਸੀ ਕਿ ਪਰਮਾਤਮਾ ਦੀ ਹਰ ਇੱਕ ਚੀਜ਼ ਨੂੰ ਖਤਮ ਕਰਨਾ, ਇਨਸਾਨਾਂ ਨੂੰ ਖਤਮ ਕਰਨਾ ਤੇ ਉਹਨਾਂ ਦੀ ਰੂਹ ਨੂੰ ਨਰਕ ਦੇ ਵਿੱਚ ਲੈ ਕੇ ਜਾਣਾ, ਕਿਉਂਕਿ ਜੇ ਇਨਸਾਨ ਬੁਰੇ ਕੰਮ ਕਰੂਗਾ, ਪਰਮਾਤਮਾ ਉਹਨਾਂ ਨੂੰ ਆਪਣੇ ਕੋਲੇ ਰੱਖੂਗਾ ਨਹੀਂ, ਨਰਕ 'ਚ ਭੇਜੂਗਾ। ਤੇ ਅੱਜ ਕੱਲ੍ਹ ਕਈ ਲੋਕ ਤਾਂ ਲੂਸੀਫਰ ਦੇ ਗਿਆਨ ਨੂੰ ਅਪਣਾ ਵੀ ਚੁੱਕੇ ਆ। ਇਸ ਦੇ ਉੱਤੇ ਵੈਬ ਸੀਰੀਜ਼ਾਂ ਵੀ ਬਣ ਚੁੱਕੀਆਂ, ਵੀਡੀਓਜ਼ ਵੀ ਬਣ ਚੁੱਕੀਆਂ। ਪਰ ਜਿੱਥੋਂ ਤੱਕ ਮੈਂ ਇਸ ਕਿਤਾਬ ਨੂੰ ਪੜ੍ਹਿਆ, ਮੈਨੂੰ ਇਸ ਇੱਕ ਕਹਾਣੀ ਲੱਗਦੀ ਹੈ ਵੀ ਜੇ ਪਰਮਾਤਮਾ ਨੇ ਲੂਸੀਫਰ ਨੂੰ ਬਣਾਇਆ, ਤਾਂ ਲੂਸੀਫਰ ਦੇ ਉੱਪਰ ਪਰਮਾਤਮਾ ਕਿਸੇ ਦੀ ਡਿਊਟੀ ਕਿਉਂ ਲਾਊਗਾ ਕਿ ਇਸ ਦੇ ਉੱਤੇ ਨਜ਼ਰ ਰੱਖੋ? ਉਸ ਦੇ ਮਨ ਨੂੰ ਕਿਉਂ ਨਹੀਂ ਪੜ੍ਹ ਸਕਿਆ? ਜੇ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ, ਕਿ ਉਸ ਨੂੰ ਜਾਨੀ ਜਾਣ ਮੰਨਦੇ ਹਾਂ, ਕਿ ਸਭ ਕੁਝ ਕਰਨ ਵਾਲਾ ਪਰਮਾਤਮਾ, ਤਾਂ ਫਿਰ ਪਰਮਾਤਮਾ ਕਿਉਂ ਨਹੀਂ ਲੂਸੀਫਰ ਦੀਆਂ ਗੱਲਾਂ ਸਮਝ ਸਕਿਆ? ਜੇ ਆਪਾਂ ਮੰਨਦੇ ਹਾਂ ਕਿ ਇਹ ਕਹਾਣੀ ਸੱਚੀ ਹੈ, ਤਾਂ ਪਰਮਾਤਮਾ ਨੂੰ ਕਿਉਂ ਨਹੀਂ ਪਤਾ ਲੱਗਿਆ? ਪਰਮਾਤਮਾ ਨੇ ਕਿਉਂ ਨਹੀਂ ਉਸ ਨੂੰ ਨਸ਼ਟ ਕੀਤਾ ਹਮੇਸ਼ਾ ਵਾਸਤੇ? ਤਾਂ ਮੈਨੂੰ ਇਸ ਦੇ ਵਿੱਚ ਸੱਚਾਈ ਘੱਟ ਤੇ ਇੱਕ ਕਹਾਣੀ ਜ਼ਿਆਦਾ ਲੱਗਦੀ ਹੈ। ਨਾ ਤਾਂ ਪਹਿਲੇ ਚੈਪਟਰ ਦੇ ਵਿੱਚ ਕਿਸੇ ਨੇ ਠੋਕ ਕੇ ਕਿਹਾ ਕਿ ਇਲੂਮੀਨਾਟੀ ਦੀ ਭਰਤੀ ਇੱਥੇ ਹੁੰਦੀ ਹੈ। ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਮੈਨੂੰ ਸੁਪਨੇ ਆਉਣ ਲੱਗ ਗਏ ਸੀ, ਤੇ ਹੁਣ ਉਸ ਕਹਾਣੀ ਨੂੰ ਕੀ ਸੱਚ ਮੰਨੀਏ? ਉਹ ਤਾਂ ਸੁਪਨੇ ਦਾ ਜ਼ਿਕਰ ਕੀਤਾ। ਤੇ ਦੂਜੇ ਚੈਪਟਰ ਦੇ ਵਿੱਚ ਇਹ ਲੈ ਕੇ ਆ ਗਏ ਲੂਸੀਫਰ ਨੂੰ, ਜਿਹਦੇ ਉੱਤੇ ਫਿਲਮਾਂ ਵੀ ਬਹੁਤ ਬਣ ਚੁੱਕੀਆਂ। ਤੇ ਪੂਰੀ ਕਹਾਣੀ ਦੇਖ ਕੇ, ਸੁਣ ਕੇ, ਪੜ੍ਹ ਕੇ ਮੈਨੂੰ ਤਾਂ ਬਸ ਇੱਕ ਇਹ ਕਹਾਣੀ ਲੱਗਦੀ ਹੈ। ਇੱਕ ਤਾਂ ਹੱਡ ਬੀਤੀ ਹੁੰਦੀ ਹੈ, ਮੈਨੂੰ ਤਾਂ ਇਹ ਬਸ ਇੱਕ ਮਨਘੜਤ ਕਹਾਣੀ ਲੱਗਦੀ ਹੈ। ਤੁਹਾਨੂੰ ਕਮੈਂਟਾਂ 'ਚ ਕੀ ਲੱਗਦਾ ਹੈ, ਜਰੂਰ ਦੱਸਿਓ। ਇਸ ਤੋਂ ਬਾਅਦ ਅਸੀਂ ਚੈਪਟਰ ਨੰਬਰ ਤੀਜਾ ਲੈ ਕੇ ਹਾਜ਼ਰ ਹੋਵਾਂਗੇ, ਇਸ ਕਿਤਾਬ ਨੂੰ ਪੂਰਾ ਪੜਾਂਗੇ। ਤਾਂ ਦੋਸਤੋ, ਆਪਣੇ ਚੈਨਲ ਤੇ ਬਣੇ ਰਹੋ, ਵਿਜ਼ਿਟ ਕਰੋ, ਵੀਡੀਓ ਨੂੰ ਪਹਿਲੀ ਨੂੰ ਵੀ ਦੇਖੋ ਤੇ ਇਹਨੂੰ ਵੀ ਦੇਖੋ, ਕਮੈਂਟ ਕਰੋ। ਸਤਿ ਸ੍ਰੀ ਅਕਾਲ।